ਬਸੰਤ ਮਹੱਲਾ ਤੀਜਾ। ਅੰਤਰ ਪੂਜਾ ਮਨ ਤੇ ਹੋਏ,
ਕਹਿੰਦੇ ਜੀ ਪੂਜਾ ਕਿਵੇਂ ਕਰਨੀ ਚਾਹੀਦੀ ਹੈ? ਤਾਂ ਮਹਾਰਾਜ ਕਹਿੰਦੇ ਵੀ ਅੰਦਰੋਂ ਪੂਜਾ ਤਾਂ ਹੁੰਦੀ ਜੇ ਮਨ ਲੱਗਾ ਹੋਵੇ। ਮਨ ਦਾ ਜਿਹੜਾ ਵਾਹਿਗੁਰੂ 'ਚ ਲਾਉਣਾ ਹੈ, ਇਹ ਅੰਦਰ ਹੀ ਪੂਜਾ ਹੈ, ਮਨ ਨਾਲ ਹੁੰਦੀ ਹੈ, ਇਹਦੀ ਅਧਿਆਤਮ ਪੂਜਾ ਹੈ ਇਸ ਪ੍ਰਕਾਰ।
ਏਕੋ ਵੇਖੈ ਔਰ ਨ ਕੋਏ।
ਬਾਹਰ ਵੀ ਇੱਕ ਵਾਹਿਗੁਰੂ ਨੂੰ ਵੇਖੇ, ਅਵਰ ਸਥਾਨ 'ਚ ਹੋਰ ਕੋਈ ਨਹੀਂ, ਇਉਂ ਮਨ ਲਾ ਕੇ ਮਹਾਰਾਜ ਦੀ ਪੂਜਾ ਹੁੰਦੀ ਹੈ।
ਦੂਜੈ ਲੋਕੀ ਬਹੁਤ ਦੁਖ ਪਾਇਆ,
ਜਿਹੜੇ ਭਾਈ ਦੂਜੀਆਂ ਪੂਜਾ 'ਚ ਲੱਗੇ ਦ્વੈਤ ਵਾਲੇ, ਉਹਨਾਂ ਲੋਕਾਂ ਨੂੰ ਜੰਮਣ ਮਰਨ ਦਾ ਦੁੱਖ ਬੜਾ ਭਾਰੀ ਪਾਉਣਾ ਕੀਤਾ ਹੈ।
ਸਤਿਗੁਰ ਮੈਨੋ ਏਕ ਦਿਖਾਇਆ।
ਸਾਨੂੰ ਤਾਂ ਸਤਿਗੁਰੂ ਅਮਰ ਅੰਗਦ ਸਾਹਿਬ ਜੀ ਨੇ, ਗੁਰੂ ਨਾਨਕ ਸਾਹਿਬ ਨੇ ਇੱਕੋ ਅਕਾਲ ਪੁਰਖ ਅਦਵੈਤ ਰੂਪ ਦਿਖਾ ਦਿੱਤਾ ਹੈ।
ਮੇਰਾ ਪ੍ਰਭ ਮੌਲਿਆ ਸਦ ਬਸੰਤ,
ਮੇਰਾ ਪ੍ਰਭੂ ਹੀ ਮੌਲਿਆ ਪ੍ਰਫੁੱਲਤ ਹੋ ਰਿਹਾ, ਮਿਲ ਰਿਹਾ ਹੈ। ਉਸਦੇ ਮਿਲਣੇ ਕਰਕੇ ਸਦਾ ਆਨੰਦ ਦਾ ਖੇੜਾ ਬਣਿਆ ਹੋਇਆ ਹੈ।
ਇਹੋ ਮਨ ਮੌਲਿਆ ਗਾਏ ਗੁਣ ਗੋਬਿੰਦ।
ਇਹ ਮਨ ਵੀ ਪ੍ਰਫੁੱਲਤ ਹੋ ਗਿਆ, ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਉਹ ਸਰੂਪ ਵਿੱਚ ਮਿਲ ਗਿਆ ਹੈ।
ਰਹਾਉ। ਗੁਰ ਪੂਛੋ ਤੁਮ ਕਰੋ ਵਿਚਾਰ,
ਇਹ ਭਾਈ ਸਤਿਗੁਰੂ ਜੀ ਨੂੰ ਪੁੱਛ ਕੇ ਤੁਸੀਂ ਸਰੂਪ ਦਾ ਵਿਚਾਰ ਨਿਰਣਾ ਕਰੋ,
ਤਾਂ ਪ੍ਰਭ ਸਾਚੇ ਲੱਗੈ ਪਿਆਰ।
ਤਾਂ ਪ੍ਰਭੂ ਸੱਚੇ ਅਕਾਲ ਪੁਰਖ ਨਾਲ ਤੁਹਾਡਾ ਪਿਆਰ ਲੱਗ ਜਾਏਗਾ।
ਆਪ ਛੋੜ ਹੋਏ ਦਾਸਤ ਭਾਏ,
ਮਹਾਰਾਜ ਤੁਸੀਂ ਦੱਸੋ, ਕਹਿੰਦੇ ਆਪਾ ਭਾਵ ਛੱਡ ਕੇ ਗਰੀਬੀ ਦੇ ਨਾਲ ਦਾਸਾ ਭਾਵ ਧਾਰ ਲੈ,
ਤੋ ਜਗ ਜੀਵਨ ਬਸੈ ਮਨ ਆਏ।
ਤਾਂ ਭਾਈ ਜੱਗ ਦਾ ਜੀਵਨ ਜਿਹੜਾ ਚੇਤਨਾ ਤੇਰੇ ਮਨ ਚ ਆ ਕੇ ਵਸ ਜਾਏਗਾ।
ਭਗਤ ਕਰੇ ਸਦ ਵੇਖੈ ਹਜੂਰ,
ਜਿਹੜੇ ਮਹਾਰਾਜ ਦੀ ਭਗਤੀ ਕਰਦੇ ਸਦਾ ਮਹਾਰਾਜ ਨੂੰ ਹਜ਼ੂਰ ਸਾਹਮਣੇ ਵੇਖਦੇ, ਨੇੜੇ ਵੇਖਦੇ ਐ।
ਮੇਰਾ ਪ੍ਰਭ ਸਦ ਰਹਿਆ ਭਰਪੂਰ।
ਮੇਰਾ ਵਾਹਿਗੁਰੂ ਸਦਾ ਸਦਾ ਸਾਰੇ ਵਿਆਪਕ ਹੋ ਰਿਹਾ ਹੈ।
ਇਸ ਭਗਤੀ ਕਾ ਕੋਈ ਜਾਣੈ ਭੇਉ,
ਇਹ ਭਗਤੀ ਇਹੀ ਜੀ ਹੈ, ਕੋਈ ਭੇਦ ਭਗਤੀ ਨਹੀਂ ਹੈ। ਸੋ ਇਸ ਦਾ ਕੋਈ ਜਿਹੜਾ ਭੇਦ ਜਾਣਨਾ ਚਾਹੇ ਭੇਦ ਹੈ।
ਸਭ ਮੇਰਾ ਪ੍ਰਭ ਆਤਮ ਦੇਉ।
ਸਾਰਿਆਂ 'ਚ ਆਪਣਾ ਆਪ ਰੂਪ ਦੇਵ ਪ੍ਰਕਾਸ਼ ਨੂੰ ਮੇਰਾ ਪ੍ਰਭੂ ਹੀ ਹੈ। ਇਹ ਭਗਤੀ ਦਾ ਭੇਤ ਹੈ ਜਿਸ ਨੂੰ ਪ੍ਰਾਪਤ ਹੋ ਜਾਵੇ।
ਆਪੇ ਸਤਿਗੁਰ ਮੇਲ ਮਿਲਾਏ,
ਆਪ ਹੀ ਸਤਿਗੁਰੂ ਹੈ ਤੇ ਆਪ ਹੀ ਮੇਲ 'ਚ ਪਰਮੇਸ਼ਰ ਮਿਲਾਉਣ ਵਾਲਾ ਗੁਰਾਂ ਦੇ।
ਜਗ ਜੀਵਨ ਸਿਉ ਆਪ ਚਿਤ ਲਾਏ।
ਆਪ ਹੀ ਸਤਿਗੁਰੂ ਜੀ ਜਗ ਜੀਵਨ ਦੇ ਨਾਲ ਚਿੱਤ ਲਵਾ ਦਿੰਦੇ ਹਨ।
ਮਨ ਤਨ ਹਰਿਆ ਸਹਿਜ ਸੁਭਾਏ,
ਫੇਰ ਮਨ ਤੇ ਤਨ ਪ੍ਰਫੁੱਲਤ ਹੋ ਜਾਂਦਾ, ਸ਼ਾਂਤੀ ਸੁਭਾਅ ਧਾਰ ਕੇ ਸੁਧ ਸਿੱਧੀ।
ਨਾਨਕ ਨਾਮ ਰਹੇ ਲਿਵ ਲਾਏ।
ਸਤਿਗੁਰੂ ਜੀ ਕਹਿੰਦੇ ਜਿਹੜੇ ਪਰਮੇਸ਼ਰ ਦੇ ਨਾਮ ਦੀ ਬਿਰਤੀ ਨੂੰ ਲਾਈ ਰੱਖਦੇ ਹਨ।
ਬਸੰਤ ਮਹੱਲਾ ਤੀਜਾ। ਭਗਤ ਬਛਲ ਹਰ ਬਸੈ ਮਨ ਆਏ।
ਹੇ ਭਾਈ, ਭਗਤਾਂ ਦਾ ਵਛਲ ਪਿਆਰਾ ਹੈ ਪਰਮੇਸ਼ਰ, ਜਿਨ੍ਹਾਂ ਦੇ ਹਰੀ ਮਨ ਚ ਆ ਕੇ ਵਸ ਜਾਂਦਾ ਹੈ।
ਗੁਰ ਕਿਰਪਾ ਤੇ ਸਹਿਜ ਸੁਭਾਏ।
ਇਹ ਕਿਵੇਂ ਮਨ ਚ ਆ ਕੇ ਵਸਦਾ? ਗੁਰੂ ਸਾਹਿਬ ਦੀ ਕਿਰਪਾ ਕਰਕੇ, ਸ਼ਾਂਤੀ ਸੁਭਾਅ ਕਰਕੇ ਸਹਿਜੇ ਸਰੂਪ ਦਾ ਸੁਭਾਅ ਪ੍ਰਕਾਸ਼ ਹੋਇਆ ਆਉਂਦਾ ਹੈ।
ਭਗਤ ਕਰੇ ਵਿੱਚੋਂ ਆਪ ਖੋਏ।
ਜਿਹੜੇ ਭਗਤ ਉਹ ਹੈ ਭਗਤੀ ਕਰਦੇ, ਜਿਹੜੇ ਵਿੱਚੋਂ ਆਪਾ ਭਾਵ ਗੁਆ ਕੇ
ਤਦ ਹੀ ਸਾਚ ਮਿਲਾਵਾ ਹੋਏ।
ਉਹਨਾਂ ਦਾ ਸਦਾ ਵਾਸਤੇ ਸੱਚ ਸਰੂਪ ਚ ਮਿਲਾਪ ਹੋ ਜਾਂਦਾ ਹੈ।
ਭਗਤ ਸੋ ਹੈ ਸਦਾ ਹਰ ਪ੍ਰਭ ਦੁਆਰ।
ਜਿਹੜੇ ਭਗਤ ਹਰੀ ਪ੍ਰਭੂ ਦੇ ਦੁਆਰੇ ਸਤਸੰਗਤ ਵਿੱਚ, ਦੁਆਰ ਗਿਆਨ ਵਿੱਚ ਸਥਿਤ ਹੋ ਕੇ, ਤੁਰੀਆ ਪਦ ਰੂਪੀ ਦੁਆਰੇ 'ਚ ਸਥਿਤ ਹੋ ਕੇ ਸੋਹੰਦੇ ਹਨ।
ਗੁਰ ਸਾਚ ਮਿਲਾਵਾ ਹੋਏ।
ਤੀਰਥ ਤਦ ਹੀ ਇੱਥੇ ਇੱਥੇ ਤਦ ਹੀ ਹੈ ਪਾਠ,
ਸਾਚ ਮਿਲਾਵਾ ਹੋਏ।
ਤਾਂ ਹੀ ਸੱਚ ਸਰੂਪ ਚ ਮਿਲਾਪ ਹੁੰਦਾ ਹੈ।
ਭਗਤ ਸੋ ਹੈ ਸਦਾ ਹਰ ਪ੍ਰਭ ਦੁਆਰ।
ਉਹ ਭਗਤ ਜਨ ਸਦਾ ਹਰੀ ਪ੍ਰਭੂ ਦੇ ਦੁਆਰ ਸਤਸੰਗਤ ਵਿੱਚ, ਦੁਆਰ ਗਿਆਨ 'ਚ ਸਦਾ ਸੋਹੰਦੇ ਹਨ।
ਗੁਰ ਕੈ ਹੇਤ ਸਾਚੈ ਪ੍ਰੇਮ ਪਿਆਰ।
ਜਿਨ੍ਹਾਂ ਦਾ ਗੁਰੂ ਸਾਹਿਬ 'ਚ ਹਿੱਤ ਹੈ, ਉਹਨਾਂ ਨੂੰ ਸੱਚੇ ਦਾ ਪ੍ਰੇਮ ਗੁਰੂ ਸਾਹਿਬ ਨੂੰ ਪਿਆਰ ਦਿੱਤਾ ਹੈ। ਗੁਰ ਗੁਰ ਕਾ ਹੇਤ ਗੁਰੂ ਹੀ ਹੇਤੂ ਕਾਰਨ ਹਨ।
ਸਾਚੈ ਪ੍ਰੇਮ ਪਿਆਰ।
ਸੱਚੇ ਦੇ ਪ੍ਰੇਮ ਦੇ ਵਿੱਚ ਪਿਆਰੇ ਬਣਾਉਂਦੇ ਮਨ ਬਾਣੀ ਸਰੀਰ ਕਰਕੇ।
ਰਹਾਉ। ਭਗਤ ਕਰੇ ਸੋ ਜਨ ਨਿਰਮਲ ਹੋਏ।
ਜੋ ਮਹਾਰਾਜ ਦੀ ਭਗਤੀ ਕਰਦੇ ਹੋ ਜਨ ਮਾਇਆ ਦੀ ਮੈਲ ਤੋਂ ਨਿਰਮਲ ਹੋ ਜਾਂਦੇ ਹਨ।
ਗੁਰ ਸਬਦੀ ਵਿੱਚ ਹੋ ਹਉਮੈ ਖੋਏ।
ਜਿਹੜੇ ਸਤਿਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਦੇਹ ਦੇ ਵਿੱਚੋਂ ਹਉਮੈ ਨੂੰ ਖੋ ਗਵਾ ਦਿੰਦੇ ਹਨ।
ਹਰ ਜੀਉ ਆਪ ਬਸੈ ਮਨ ਆਏ।
ਆਪ ਪਰਮੇਸ਼ਰ ਉਹਨਾਂ ਦੇ ਮਨ 'ਚ ਆ ਕੇ ਸਾਧ ਸੰਗਤ ਜੀ ਵਸ ਜਾਂਦਾ ਹੈ।
ਸਦਾ ਸ਼ਾਂਤ ਸੁਖ ਸਹਿਜ ਸਮਾਏ।
ਹਰੀ ਜੀ ਦੇ ਮਨ 'ਚ ਵਸੇ ਤੋਂ ਲਾਭ ਕੀ ਹੁੰਦਾ? ਕਹਿੰਦੇ ਸਦਾ ਸ਼ਾਂਤੀ ਹੋ ਜਾਂਦੀ ਹੈ ਮਨ 'ਚ, ਕਿਸੇ ਨਾਲ ਵਾਸ਼ਨਾ ਨਹੀਂ ਫੁਰਦੀ, ਵਿਰੋਧ ਨਹੀਂ ਫੁਰਦਾ, ਸਦਾ ਸ਼ਾਂਤ
ਸੁਖ ਸਹਿਜ ਸਮਾਏ।
ਸਹਿਜੇ ਸੁਖ ਸਰੂਪ ਵਿੱਚ ਮਨ ਲੀਨ ਹੋ ਜਾਂਦਾ ਹੈ।
ਸਾਜ ਰਤੇ ਤਨ ਸਦ ਬਸੰਤ।
ਜਿਹੜੇ ਸੱਚੇ ਵਾਹਿਗੁਰੂ 'ਚ ਰੰਗੇ ਉਹਨੂੰ ਸਦਾ ਆਨੰਦ ਖਿੜਿਆ ਰਹਿੰਦਾ ਹੈ।
ਮਨ ਤਨ ਹਰਿਆ ਰਵ ਗੁਣ ਗੋਬਿੰਦ।
ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਨੇ ਕਰਕੇ ਮਨ ਤੇ ਤਨ ਪ੍ਰਫੁੱਲਤ ਹੋ ਜਾਂਦਾ ਹੈ। ਪਰਮੇਸ਼ਰ ਦੀ ਭਗਤੀ ਦੀ ਹਰਿਆਵਲਤਾ ਹੋ ਆਉਂਦੀ ਹੈ।
ਬਿਨ ਨਾਵੈ ਸੂਕਾ ਸੰਸਾਰ।
ਮਹਾਰਾਜ ਦੇ ਨਾਮ ਤੋਂ ਬਿਨਾਂ ਚਿੱਤ ਹਰੇ ਭਰੇ ਨਹੀਂ ਰਹਿੰਦੇ, ਸੋਗ ਵਿੱਚ ਸੁੱਕਾ ਰਹਿੰਦਾ ਹੈ, ਹੰਕਾਰ 'ਚ ਸੁਕਾਰੇ ਮਾਰਦਾ ਰਹਿੰਦਾ ਸਾਰਾ ਸੰਸਾਰ।
ਅਗਨ ਤ੍ਰਿਸ਼ਨਾ ਜਲੈ ਬਾਰੋ ਬਾਰ।
ਅੱਗ ਕਿਹੜੀ ਹੈ? ਤ੍ਰਿਸ਼ਨਾ ਦੀ ਅੱਗ ਹੈ, ਉਹਦੇ ਜਲਦੇ ਰਹਿੰਦੇ ਵਾਰ-ਵਾਰ, ਪੁਨ੍ਹਾਂ ਪੁਨ੍ਹਾਂ ਜਿੰਨੇ ਜਨਮ ਧਾਰਦੇ ਆ।
ਸੋਈ ਕਰੇ ਜੇ ਹਰਿ ਜੀਉ ਭਾਵੈ।
ਕਰਨਾ ਉਹ ਚਾਹੀਦਾ ਜੋ ਵਾਹਿਗੁਰੂ ਜੀ ਨੂੰ ਭਾਉਂਦਾ ਹੈ।
ਸਦਾ ਸੁਖ ਸਰੀਰ ਭਾਣੈ ਚਿਤ ਲਾਵੈ।
ਉਹ ਕੀ ਗੱਲ ਹੈ? ਕਹਿੰਦੇ ਮਹਾਰਾਜ ਦੀ ਰਜਾ ਵਿੱਚ ਚਿੱਤ ਨੂੰ ਲਾਵੇ, ਉਹਨੂੰ ਸਦਾ ਸੁੱਖ ਰਹਿੰਦਾ ਹੈ ਸਰੀਰ ਵਿੱਚ ਵੀ।
ਆਪਣਾ ਪ੍ਰਭ ਸੇਵੇ ਸਹਿਜ ਸੁਭਾਏ।
ਆਪ ਆਪਣਾ ਜੋ ਹੈ ਆਪਣਾ ਆਤਮਾ ਰੂਪ ਪ੍ਰਭੂ ਸਮਰੱਥ, ਉਹਨੂੰ ਸ਼ਾਂਤੀ ਸੁਭਾਅ ਧਾਰ ਕੇ ਸੇਵਾ ਭਜਨ ਕਰੇ।
ਨਾਨਕ ਨਾਮ ਵਸੈ ਮਨ ਆਏ।
ਤਾਂ ਗੁਰੂ ਸਾਹਿਬ ਜੀ ਕਹਿੰਦੇ ਮਨ ਚ ਆ ਕੇ ਨਾਮ ਪਰਮੇਸ਼ਰ ਦਾ ਵਸਦਾ ਹੈ ਭਾਈ।
ਬਸੰਤ ਮਹੱਲਾ ਤੀਜਾ। ਮਾਇਆ ਮੋਹ ਸ਼ਬਦ ਜਲਾਏ।
ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਮਾਇਆ ਦਾ ਮੋਹ ਹਿਰਦੇ ਚੋਂ ਜਾਲ ਦੇਵੇ।
ਮਨ ਤਨ ਹਰਿਆ ਸਤਿਗੁਰ ਭਾਏ।
ਸਤਿਗੁਰੂ ਸੀ ਸਾਹਿਬ ਦੇ ਅਨੁਸਾਰ ਚੱਲੇ, ਭਾਗੇ ਜਿਹੜੇ ਸਤਿਗੁਰੂ ਨੂੰ, ਉਹਨਾਂ ਮਨ ਤੇ ਤਨ ਪ੍ਰਫੁੱਲਤ ਹੋ ਗਿਆ ਹੈ ਭਾਵ ਭਗਤੀ ਕਰਕੇ।
ਸਫਲਿਓ ਬਿਰਖ ਹਰ ਕੈ ਦੁਆਰ।
ਸਤਿਗੁਰੂ ਮਹਾਰਾਜ ਸਾਹਿਬ ਜੀ ਸਹਿਤ ਗਿਆਨ ਫਲ ਦੇ ਬਿਰਛ ਹੈ। ਹਰੀ ਦੇ ਦੁਆਰਾ ਕੌਣ ਹੈ? ਸਾਧ ਸੰਗਤ। ਸਾਧ ਸੰਗਤ ਦੇ ਵਿੱਚ ਮਹਾਰਾਜ ਸਾਹਿਬ ਜੀ ਸਹਿਤ ਗਿਆਨ ਫਲ ਦੇ ਬਿਰਛ ਹੈ, ਸਤਸੰਗਤ ਵਿੱਚ ਪ੍ਰਫੁੱਲਤ ਹੋ ਰਹੇ ਹੈ। ਉਹਨਾਂ ਨੂੰ ਹਰੀ ਹਰ ਕੇ ਦੁਆਰ, ਹਰੀ ਦੇ ਦੁਆਰ ਗਿਆਨ ਚਿਸਤਤ ਕਰ ਦਿੰਦੇ ਹਨ, ਜੋ ਗੁਰੂ ਸਾਹਿਬ ਦੇ ਪਾਸੋਂ ਫਲ ਪ੍ਰਾਪਤ ਕਰਦੇ ਹੈ।
ਸਾਚੀ ਬਾਣੀ ਨਾਮ ਪਿਆਰ।
ਸੱਚੀ ਗੁਰਾਂ ਦੀ ਬਾਣੀ ਦੁਆਰਾ ਮਹਾਰਾਜ ਦੇ ਨਾਮ 'ਚ ਪਿਆਰ ਕਰੀਏ,
ਏ ਮਨ ਹਰਿਆ ਸਹਿਜ ਸੁਭਾਏ।
ਇਹ ਮਨ ਫਿਰ ਪ੍ਰਫੁੱਲਤ ਹੋ ਜਾਂਦਾ, ਹਰਾ ਭਰਾ ਹੋ ਜਾਂਦਾ ਪ੍ਰੇਮ ਨਾਲ, ਸ਼ਾਂਤੀ ਸੁਭਾਅ ਧਾਰ ਕੇ ਸੁਤੇ ਸਿੱਧੀ।
ਸੱਚ ਫਲ ਲਾਗੈ ਸਤਿਗੁਰ ਭਾਏ।
ਜੇ ਸਤਿਗੁਰੂ ਨੂੰ ਭਾ ਜਾਵੇ ਤਾਂ ਸੱਚਾ ਬ੍ਰਹਮਾਨੰਦ ਰੂਪੀ ਫਲ ਇਸ ਨੂੰ ਲੱਗ ਜਾਂਦਾ ਹੈ।
ਰਹਾਉ ਆਪੇ ਨੇੜੇ ਆਪੇ ਦੂਰ।
ਆਪ ਹੀ ਸਾਧ ਸੰਗਤ ਜੀ ਮਹਾਰਾਜ ਨੇੜੇ ਵਰਤਦਾ, ਆਪ ਹੀ ਦੂਰ ਹੈ। ਆਪ ਹੀ ਨੇੜੇ ਵਰਤ ਰਿਹਾ ਸੰਸਾਰ 'ਚ, ਆਪ ਹੀ ਦੂਰ ਹੈ। ਪਾਪਾਂ ਪੁੰਨਾਂ ਤੋਂ ਦੂਰ ਹੋਣੇ ਕਰਕੇ ਦੂਰ ਹੋਇਆ, ਸਾਰਿਆਂ ਦਾ ਆਤਮਾ ਹੋਣੇ ਕਰਕੇ ਨੇੜੇ ਵਰਤ ਰਿਹਾ। ਆਪ ਹੀ ਗੁਰਮੁਖਾਂ ਦੇ ਨੇੜੇ ਵਰਤਦਾ, ਆਪ ਹੀ ਮਨਮੁਖਾਂ ਦੇ ਦੂਰ ਹੈ। ਆਪ ਹੀ ਨੇੜਾ ਨਿਰਣਾ ਕਰਕੇ ਸਾਰਿਆਂ ਦਾ ਆਤਮ ਜੀਵ ਰੂਪ ਹੈ, ਆਪ ਹੀ ਦੂਰ ਈਸ਼ਵਰ ਰੂਪ ਹੈ।
ਗੁਰ ਕੈ ਸ਼ਬਦ ਵੇਖੈ ਸਦ ਹਜੂਰ।
ਜੋ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਦਾ ਹੈ, ਉਹ ਸਦਾ ਹਜ਼ੂਰ ਨੇੜੇ ਤੋਂ ਨੇੜੇ ਪਰਮੇਸ਼ਰ ਨੂੰ ਵੇਖ ਲੈਂਦਾ ਹੈ।
ਛਾਵ ਕਣੀ ਫੂਲੀ ਬਨ ਰਾਏ।
ਉਹਨਾਂ ਨੂੰ ਸ਼ਾਂਤੀ ਰੂਪ ਘਣੀ ਛਾਂ ਹੋ ਜਾਂਦੀ ਹੈ, ਸੁਭ ਗੁਣਾਂ ਦੀ ਬਨਾਸਪਤੀ ਪ੍ਰਫੁੱਲਤ ਹੋ ਜਾਂਦੀ ਹੈ।
ਗੁਰਮੁਖ ਬਿਗਸੈ ਸਹਿ ਸੁਭਾਏ।
ਗੁਰਮੁਖਾਂ ਦਾ ਚਿੱਤ ਸ਼ਾਂਤੀ ਸੁਭਾਅ ਧਾਰ ਕੇ ਉਹ ਖਿੜ ਆਉਂਦਾ ਹੈ।
ਅਣਦਿਨ Kirtan ਕਰੈ ਦਿਨ ਰਾਤ।
ਜਿਹੜੇ ਰਾਤ ਦਿਨ Kirtan ਕਰਦੇ ਉਹਨਾਂ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਚੜ੍ਹ ਜਾਂਦਾ ਹੈ।
ਸਤਿਗੁਰ ਗਵਾਈ ਵਿੱਚ ਹੋ ਝੂਠ ਭ੍ਰਾਂਤ।
ਉਹਨਾਂ ਦੇ ਅੰਦਰੋਂ ਸਤਿਗੁਰੂ ਜੀ ਨੂੰ ਗਵਾਤੀ, ਜਿਹੜਾ ਜਗਤ ਝੂਠ ਤਮਾਕੂ ਪੀਂਦੇ ਹੈ, ਝੂਠੇ ਹੀ ਰਹਿੰਦੇ, ਝੂਠੇ ਝੂਠਾ ਮੁਖ ਵਸੇ ਨਿਤ ਹੋਏ ਖੁਆਰ। ਉਹ ਕਦੇ ਜਗਤ ਝੂਠ ਤਮਾਕੂ ਨਹੀਂ ਵਰਤਦੇ। ਇਹ ਝੂਠ ਨਿੰਦਿਆ ਨਹੀਂ ਕਰਦੇ ਕਿਸੇ ਦੀ, ਝੂਠ ਨਹੀਂ ਉਹ ਖਾਂਦੇ ਕਿਸੇ ਦੀ। ਸਤਿਗੁਰੂ ਸਾਹਿਬ ਜੀ ਨੇ ਉਹਦੇ ਅੰਦਰੋਂ ਅਵਿਦਿਆ ਦੀ ਝੂਠ ਗਵਾਤੀ ਹੈ, ਭ੍ਰਾਂਤੀ ਸੰਸਾਰ ਕੋਈ ਸਭ ਨਿਵਰਤ ਕਰਦਾ ਹੈ।
ਪਰਪੰਚ ਵੇਖ ਰਿਹਾ ਬਿਸਮਾਦ।
ਉਹ ਪਰਪੰਚ ਪੰਜਾਂ ਕਰਕੇ ਬਣਿਆ ਹੋਇਆ, ਅਸਥੀ ਭਾਂਤੀ ਪ੍ਰੇਤਾ ਨਾਮ ਰੂਪ ਪਰਪੰਚ ਵੇਖ ਕਰਕੇ ਬਸਮਾਦ, ਨਾਮ ਤੇ ਰੂਪ ਸਾਰਿਆਂ ਦੇ ਬਸਮਾਦ ਨਾਸ ਹੁੰਦੇ ਜਾਂਦੇ ਹੈ। ਇਸ ਪ੍ਰਕਾਰ ਹੈਰਾਨ ਹੋ ਰਿਹਾ ਹੈ। ਤੇ ਸਤ ਅਸਥੀ ਭਾਂਤੀ ਪ੍ਰੇਤਾ ਰੂਪ ਜਿਹੜਾ ਚੇਤਨ ਹੈ, ਉਹ ਸਾਰਿਆਂ 'ਚ ਬਸਮਾਦ ਅਚਰਜ ਸਰੂਪ ਹੈ, ਉਹ ਸਦਾ ਰਹਿਣ ਵਾਲਾ ਹੈ। ਵੇਖ ਕੇ ਅਚਰਜ ਹੋ ਰਿਹਾ ਹੈ।
ਗੁਰਮੁਖ ਪਾਈਐ ਨਾਮ ਪ੍ਰਸਾਦ।
ਸਦ ਗੁਰਮੁਖਾਂ ਦੀ ਪ੍ਰਸਾਦ ਕਿਰਪਾ ਕਰਕੇ ਮਹਾਰਾਜ ਦਾ ਨਾਮ ਪਾਈਦਾ ਹੈ।
ਆਪੇ ਕਰਤਾ ਸਭ ਰਸ ਭੋਗ।
ਆਪ ਹੀ ਕਰਤਾ ਜੋ ਪਰਮੇਸ਼ਰ ਹੈ, ਸਾਰਿਆਂ ਰਸਾਂ ਨੂੰ ਭੋਗਣ ਵਾਲਾ, ਜੋ ਪ੍ਰੇਮੀ ਪ੍ਰੇਮ ਦੇ ਨਾਲ ਮਹਾਰਾਜ ਸਾਹਿਬ ਨੂੰ ਅੰਗੀਕਾਰ ਕਰਾਉਂਦੇ ਨੂੰ ਗ੍ਰਹਿਣ ਕਰਦਾ ਹੈ।
ਜੋ ਕਿਛ ਕਰੇ ਸੋਈ ਪਰ ਹੋਗ।
ਜੋ ਪਰਮੇਸ਼ਰ ਕਰੇਗਾ ਅੱਗੇ ਨੂੰ ਉਹ ਪਰ ਵਿਸ਼ੇਸ਼ ਕਰਕੇ ਹੋਵੇਗਾ।
ਵੱਡਾ ਦਾਤਾ ਤਿਲ ਨ ਤਮਾਏ।
ਉਹ ਵੱਡਾ ਦਾਤਾ ਤਿਲ ਜਿੰਨੀ ਤਮਾ ਖਾਸ ਨਹੀਂ ਵੀ ਉਹ ਦਾਤ ਦੇ ਕੇ ਚਾਹੁੰਦਾ ਕਿ ਮੈਨੂੰ ਇਹ ਪਦਾਰਥ ਮਿਲੇ, ਇਹਦੇ ਇਹ ਵਿੱਚੋਂ ਇਹਨੂੰ ਇਹ ਮਿਲੇ, ਕਿਸੇ ਪ੍ਰਕਾਰ ਦੀ ਇੱਛਾ ਨਹੀਂ ਉਹਦੇ ਅੰਦਰ, ਤਮਾ ਨਹੀਂ, ਤਮੋ ਗੁਣ ਨਹੀਂ ਹੈ, ਖਾਸ ਨਹੀਂ ਹੈ।
ਨਾਨਕ ਮਿਲੀਐ ਸ਼ਬਦ ਕਮਾਏ।
ਗੁਰੂ ਸਾਹਿਬ ਕਹਿੰਦੇ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਈਏ ਤੇ ਫੇਰ ਭਾਈ ਉਸ 'ਚ ਮਿਲਿਆ ਜਾਂਦਾ ਹੈ। ਜਿੰਨਾ ਚਿਰ ਨਾਮ ਦੀ ਕਮਾਈ ਨਹੀਂ ਕਰਦੇ ਉਹਨਾਂ ਚਿਰ ਮਿਲਿਆ ਨਹੀਂ ਜਾਂਦਾ ਹੈ।
ਵੱਡਾ ਦਾਤਾ ਤਿਲ ਨ ਤਮਾਏ। ਨਾਨਕ ਮਿਲੀਐ ਸ਼ਬਦ ਕਮਾਏ।
ਨਾਨਕ ਮਿਲੀਐ ਸ਼ਬਦ ਕਮਾਏ। ਵਾਹਿਗੁਰੂ ਜੀ ਕਾ ਖਾਲਸਾ।